ਦੇ ਰਹਿਣਾ ਆਪਣੇ ਸੇ ਤੇ ਜਾ ਰਹੀ ਹੋਣੀ ਹੋਣੀ ਸਨਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਉਹਨਾਂ ਦੀ ਰਹਿਨੁਮਾਈ ਹੇਠ ਤੇ ਐਸਐਸਪੀ ਸਰਦਾਰ ਸਰਤਾਜ ਸਿੰਘ ਚਾਲ ਸਾਹਿਬ ਦੀ ਦਿਸ਼ਾ ਨਿਰਦੇਸ਼ਾਤ ਅੱਜ ਆਪਾਂ ਸਵੇਰੇ ਕਰੀਬ 7 ਵਜੇ ਤੋਂ ਲੈ ਕੇ 12 ਵਜੇ ਤੱਕ ਆਪਾਂ ਇੰਡਸਟਰੀਟੇਟ ਲਾਕੇ ਜਿੰਨੂ ਆਪਾਂ ਅਪਰੇਸ਼ਨ ਸੀਲ ਕਰਕੇ ਕਹਿੰਦੇ ਆ ਉਹ ਲਾਇਆ ਇਹਦਾ ਮੇਨ ਮੰਤਰ ਜੀ ਇਹ ਇਹ ਵੀ ਕਿ ਕੋਈ ਨਸ਼ਾ ਤਸਕਰੀ ਜੇ ਕੋਈ ਕਰਦਾ ਚੰਚੇ ਤਾਂ ਆਪਾਂ ਨਖੇ ਤਾਲਾ ਨਹੀਂ ਵੀ ਉਹਨਾਂ ਦੀ ਚੈਕਿੰਗ ਹੋ ਸਕੇ ਇਦਾਂ ਦੀ ਜੀਸਾ ਦੇ ਖਲ ਪਾਸ ਕੀ ਕੋਈ ਮਾੜੇ ਅੰਸਰ ਹੈ ਜੀ ਤੇ ਉਹਨਾਂ ਦੀ ਵੀ ਚੈਕਿੰਗ ਪ੍ਰੋਪਰ ਹੋ ਸਕੇ ਉਹਨਾਂ ਤੇ ਇੱਕ ਮੈਸੇਜ ਆਏ ਕਿ ਪੁਲਿਸ ਜਿੱਤ ਤਨਾਦ ਤੇ ਤੀਸਰਾ ਜੀ ਜਿੱਦਾਂ ਹੰਸਟਰੀ ਜਿਹੜੀ ਹੋ ਜਾਂਦੀ ਹੈ ਤੇ ਸਾਡਾ ਉਹ ਵੀ ਹੈ ਵੀ ਕੋਈ ਵੀ ਬਜਾਇਤ ਸ਼ਰਾਬ ਇਹਦਾ ਦੀ ਕੋਈ ਚੀਜ਼ ਇੰਟਰ ਸਟੇਟ ਜੇ ਕੋਈ ਤਸਕਰੀ ਹੋ ਰਹੀ ਹੈ ਤੇ ਉੱਤੇ ਆਪਾਂ ਠੱਲ ਪਾਈਏ ਜੇ ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਕਰੀਬ 34 ਤੋਂ 35 ਆਪਾਂ ਚਲੰਗ ਕੀਤੇ ਸਵੇਰ ਦੇ ਢੱਡੇ ਦੇ ਦਿਨ ਤੇ ਇਸ ਤੋਂ ਇਲਾਵਾ ਚਾਰਲੀ ਤੋਂ 45 ਬੋਤਲਾਂ ਜਿਹੜੀ ਇਲੀਸਿਟ ਲਿਕਰ ਉਹ ਤੇ 200 ਲੀਟਰ ਲਾਣ ਇਹ ਵੀ ਫੜੀ ਗਈ ਹੈ ਇਹ ਨਾਕੇ ਜੀ ਚਾਰ ਨਾਕੇ ਸਾਡੇ ਇੱਥੇ ਮੂਨਕ ਲੱਗੇ ਤੇ ਲਹਿਰੇਚ ਵੀ ਨਾਕੇ ਲੱਗੇ ਤੇ ਜੁਆਇੰਟਲੀ ਇਹਨਾਂ ਨੇ ਜਿਹੜੇ ਬਹੁ ਸਾਡੇ ਹਰਿਆਣਾ ਦੇ ਬਾਰਡਰ ਵਾਲੀ ਐ ਸਟੇਟਸ ਹੈ ਹਰਿਆਣੇ ਦੇ ਬਾਰਡਰ ਵਾਲੇ ਜਿਹੜੇ ਆਪਣੇ ਥਾਣੇ ਆ ਉਹਨਾਂ ਨੇ ਨਾਕੇ ਲਾਏ ਤੇ ਉਹਨਾਂ ਨੇ ਵਧੀਆ ਕੰਮ ਕੀਤਾ ਤੇ ਆਪਾਂ ਤਤਪਰਾਂ ਜੀ ਕੋਈ ਵੀ ਮਾੜੇ ਅੰਸਰ ਜਿਹੜੇ ਸਟੇਟ ਦੇ ਬਾਰਡਰ ਤੇ ਉਹਦਾ ਫਾਇਦਾ ਚੱਕ ਕੇ ਕਦੀ ਹਰਿਆਣੇ ਤੇ ਕਦੀ ਪੰਜਾਬ ਵਿੱਚ ਇਲੀਗਲ ਐਕਟੀਵिटीज ਕਰਦੇ ਆ ਆਪਾਂ ਉਹਨਾਂ ਤੇ ਨਾਕਾਵਾਗੇ ਤੇ ਤੁਹਾਨੂੰ ਜਲਦੀ ਇਹਦੇ ਬਹੁਤ ਪੋਜ਼ਿਟਿਵ ਨਤੀਜੇ ਹੋਰ ਵੀ ਦੇਖਣ ਨੂੰ ਮਿਲਣਗੇ ਅਗਰ ਕੋਈ ਨਸ਼ਾ ਛੱਡਣਾ ਚਾਹੁੰਦਾ ਉਹਦੇ ਲਈ ਕੋਈ ਉਪਰਾਲੇ ਜੀ ਜੀ ਨਸ਼ਾ ਛੱਡਣ ਦੇ ਉਪਰਾਲੇ ਇੱਕ ਤਾਂ ਜੀ ਆਪਾਂ सिविल प्रशासन ਨੇ ਟਾਈ ਅਪ ਕਰਕੇ ਹਰ ਪਿੰਡ 'ਚ ਫਲੇਗਰਾਉਂਡ ਬਣਾ ਰਹੇ। ਉਹ ਫਲੇਗਰਾਉਂਡਾਂ 'ਚ ਤੇਰੇ ਸਾਬੇ ਨੌਜਵਾਨ ਜਿਹੜੇ ਆਪਣੀ ਜਿਹੜੀ ਐਨਰਜੀ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਯੂਜ਼ ਕਰਨ। ਉਸ ਤੋਂ ਇਲਾਵਾ ਜੀ ਜਿਹੜੇ ਕੋਈ ਛੱਡਣਾ ਚਾਹੁੰਦੇ ਆ ਜਿਹੜੇ ਆਦੀ ਹੋ ਚੁੱਕੇ ਆ ਉਹਨਾਂ ਲਈ 올ਡ ਸੈਂਟਰ ਡੀ ਐਡਿਕਸ਼ਨ ਸੈਂਟਰ ਰੀਹੈਬ ਸੈਂਟਰ ਉਹਦੇ 'ਚ ਕੁਮਿਸ ਵੀ ਮਦਦ ਕਰ ਰਹੀ ਹੈ ਤੇ ਸਿਵਲ ਪ੍ਰੋਸੈਸ ਅਪਰਸ਼ਾਸਨ ਵਿੱਚ ਹੈਲਥ ਮੈਕਮਾ ਵੀ ਪੂਰਾ ਪੁਰਜ਼ੋਰ ਜ਼ੋਰ ਲਾ ਰਿਹਾ ਹੈ। ਪੀਣਾ ਦਾ ਨਸ਼ਾ ਜਿਹੜਾ ਛਡਾਇਆ ਜਾਏ ਇਸ ਤੋਂ ਇਲਾਵਾ ਜੀ ਨਸ਼ਾ ਛਡਾਊ ਯਾਤਰਾ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਉਹ ਚਾ ਸਾਡੇ ਐਸਐਚਓ ਸਹਿਬਾਨ ਡੀਐਸਪੀ ਸਹਿਬਾਨ ਆਪਾਂ ਆਪ ਵੀ ਜਾਣੇ ਤੇ ਉਹਦੇ ਵਿੱਚ ਆਪਾਂ ਪ੍ਰੇਰਿਤ ਕਰ ਰਹੇ ਆ ਵੀ ਇਹਨੂੰ ਇੱਕ ਟੈਬੂ ਨਾ ਸਮਝਿਆ ਜਾਏ ਇਹਨੂੰ ਇੱਕ ਕਲੰਕ ਨਾ ਸਮਝਿਆ ਜਾਏ ਸਗੋਂ ਇਹਨੂੰ ਤੋਸਟਿਡ ਥੀਂ ਸਮਝਿਆ ਜਾਏ ਵੀ ਇਹ ਬੰਦਾ ਵਿਸ਼ੇਧਾਤੀ ਸੀ ਬਟ ਹੁਣ ਇਹਨੇ ਹਿੰਮਤ ਜੁਟਾਈ ਤੇ ਹੁਣੇ ਨਸ਼ਾ ਛੱਡ ਕੇ ਇੱਕ ਵਧੀਆ ਸੁਚੱਜੇ ਤੌਰ ਤੇ ਆਪਣੀ ਜ਼ਿੰਦਗੀ ਜੀਣਨਾ ਚਾਹ ਰਿਹਾ ਹੈ ਇਕਸਾਰ ਸਹਾਣਾ ਦੇ ਬਾਸਤੀਆਂ ਤੋਂ ਲੈ ਕੇ ਪਿੰਡ ਰਸੀਦਾ ਹੋ ਗਿਆ ਜਿਵੇਂ ਹਰਿਆਣੇ ਦੇ ਵਿੱਚ ਤੁੰਤਾਨ ਸਾਹਿਬ ਨੂੰ ਵੀ ਉੱਥੋਂ ਜਿਹੜਾ ਨਸ਼ਾ ਬਾਦਰ ਨੂੰ ਇਸ ਪਾਸੇ ਨੂੰ ਪੰਜਾਬ ਵੱਲ ਨੂੰ ਬਹੁਤ ਆਉਂਦਾ ਹੈਗਾ ਛੋਟੇ-ਛੋਟੇ ਸੜਕਾਂ ਦੇ ਰਾਈ ਜਾਂ ਭਾਖੜਾ ਨਹਿਰ ਤੇ ਰੱਤਿਓਂ ਕਿ ਇਹਦੇ ਉੱਪਰ ਵੀ ਕੋਈ ਜਲਦੀ ਕਾਰਵਾਈ ਹੋ ਸਕਦੀ ਹੈ ਬਿਲਕੁਲ ਜੀ ਆਪਾਂ ਰੈਗੂਲਰ ਇੱਥੇ ਕਸੋ ਵੀ ਕਰਦੇ ਆਂ ਸਾਡੀ ਇੱਥੇ ਫੁੱਟ ਪੈਟਰੋਲਿੰਗ ਵੀ ਹੈ ਤੇ ਆਪਾਂ ਟਰਾਈ ਕਰਾਂਗੇ ਕਿ ਅਗਲੀ ਵਾਰ ਵੀ ਜਦੋਂ ਵੀ ਆਪਰੇਸ਼ਨ ਸੀਲ ਲਈਏ ਜਾਂ ਫਿਰ ਅਗਲੀ ਵਾਰ ਕਸੋ ਕਰੀਏ ਤੇ ਇਥੇ ਸਪੈਸ਼ਲੀ ਜਿਹੜਾ ਭੋਲੇ ਚੱਲਦੇ ਨੇ